Deep Matharu ਅਤੇ ਉਸ ਦੀ ਪਤਨੀ ਸੰਦੀਪ ਕੌਰ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਆਪਣੀਆਂ ਕਪਲ ਵੀਡੀਓ ਕਰਕੇ ਸੋਸ਼ਲ ਮੀਡੀਆ ਉੱਪਰ ਛਾਏ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹ ਦੋਨੋਂ ਟਰੋਲ ਹੋ ਰਹੇ ਨੇ, ਕਿਉਂਕਿ ਸੰਦੀਪ ਕੌਰ ਆਪਣੇ ਪੇਕੇ ਘਰ ਰਹਿ ਰਹੀ ਹੈ। ਕਾਫੀ ਸਮੇਂ ਤੋਂ ਉਹ ਘਰ ਨਹੀਂ ਆ ਰਹੀ, ਜਿੱਥੋਂ ਲੋਕ ਕਈ ਤਰ੍ਹਾਂ ਦੇ ਅੰਦਾਜ਼ੇ ਲਗਾ ਰਹੇ ਨੇ। ਤੇ ਉਧਰੋਂ Deep ਮਠਾੜੂ ਦੀ ਮਾਂ ਦੀ ਤਬੀਅਤ ਬਿਲਕੁਲ ਠੀਕ ਨਹੀਂ ਸੀ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਸੀ। ਪਰ ਸੰਦੀਪ ਕੌਰ ਆਪਣੀ ਸੱਸ ਦਾ ਪਤਾ ਲੈਣ ਵੀ ਨਹੀਂ ਗਈ ਤੇ ਨਾ ਹੀ ਉਸ ਦੇ ਕੋਲ ਰਹੀ। ਇਸ ਸਿਚੁਏਸ਼ਨ ਤੋਂ ਲੋਕ ਅੰਦਾਜ਼ਾ ਲਗਾ ਰਹੇ ਸੀ ਕਿ ਇਹਨਾਂ ਦੋਨਾਂ ਫੈਮਲੀਆਂ ਦੇ ਆਪਸ ਵਿੱਚ ਕੋਈ ਨਾ ਕੋਈ ਕਲੇਸ਼ ਚੱਲ ਰਿਹਾ ਹੈ ਅਤੇ ਦੋਨਾਂ ਦੇ ਵੱਖ ਹੋਣ ਦੀ ਗੱਲ ਵੀ ਸਾਹਮਣੇ ਆਈ। ਪਰ ਕੱਲ ਸੰਦੀਪ ਕੌਰ ਨੇ Live ਹੋ ਕੇ ਦੱਸ ਦਿੱਤਾ ਕਿ ਉਹ ਜਲਦ ਹੀ ਤੁਹਾਨੂੰ ਦੱਸੇਗੀ ਕਿ ਸਾਰਾ ਕੀ ਮਸਲਾ ਹੈ। ਅਤੇ ਨਾਲ ਹੀ ਉਧਰੋਂ Deep ਮਠਾੜੂ ਨੇ ਕਮੈਂਟਾਂ ਤੋਂ ਪਰੇਸ਼ਾਨ ਹੋ ਕੇ ਕਿਹਾ ਕਿ ਉਹ ਵੀ Live ਆ ਕੇ ਜਲਦ ਹੀ ਸਾਰਾ ਕੁਝ ਕਲੀਅਰ ਕਰੇਗਾ। ਤੇ ਬਾਅਦ ਵਿੱਚ ਉਹਨੇ ਕਿਹਾ ਕਿ ਉਹਨਾਂ ਦਾ ਆਪਸ ਵਿੱਚ ਕੋਈ ਕਲੇਸ਼ ਨਹੀਂ, ਉਹ ਹਰ ਰੋਜ਼ ਸੰਦੀਪ ਕੌਰ ਅਤੇ ਹਰਗੁਣ ਦੇ ਨਾਲ ਗੱਲ ਕਰਦਾ ਹੈ ਅਤੇ ਜਲਦ ਹੀ ਸੰਦੀਪ ਕੌਰ ਅਤੇ ਹਰਗੁਣ ਕੌਰ ਆਪਣੇ ਘਰ ਵਾਪਸ ਆਉਣਗੇ। ਉਸ ਨੇ ਦੱਸਿਆ ਕਿ ਉਸ ਤੋਂ ਪਹਿਲਾਂ ਇੱਕ ਗਲਤੀ ਹੋ ਚੁੱਕੀ ਹੈ, ਪਰ ਹੁਣ ਉਹ ਹੋਰ ਗਲਤੀਆਂ ਨਹੀਂ ਕਰਨੀਆਂ ਚਾਹੁੰਦਾ। ਅਤੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ, ਰੱਬ ਦਾ ਨਾਂ ਲਓ, ਅਣਜਾਣੇ ਅੰਦਾਜ਼ੇ ਨਾ ਲਗਾਓ, ਕਿਉਂਕਿ ਵਿਆਹ ਬੜਾ ਨਾਜ਼ੁਕ ਰਿਸ਼ਤਾ ਹੁੰਦਾ ਹੈ। ਅਸੀਂ ਵੀ ਦੁਆ ਕਰਦੇ ਹਾਂ ਕਿ ਇਹਨਾਂ ਦਾ ਰਿਸ਼ਤਾ ਬਣਿਆ ਰਹੇ ਅਤੇ ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।